ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ ਦੇ ਵਿੱਚ। ਅੱਜ ਮੈਂ ਆ ਰਿਹਾ ਜੀ ਇੱਧਰੋਂ ਬੰਗਿਆਂ ਸਾਈਡ ਤੋਂ। ਉਹ ਇੱਕ ਆਂਟੀ ਹੁਣਾਂ ਦੇ ਉਦਣ ਕੱਪੜੇ ਕੁੱਪੜੇ ਰਹਿ ਗਏ ਸੀ, ਸੂਟ ਰਜਾਈਆਂ ਦੇਣ ਵਾਲੀਆਂ ਇੱਥੇ ਨਵਾਂ ਸ਼ਹਿਰ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵਾਲੇ ਆ ਜਿਹੜੇ ਸੇਵਾ ਲਿਜਾਂਦੇ ਆ ਹੜ੍ਹ ਪੀੜਤਾਂ ਲਈ ਉੱਧਰ ਨੂੰ। ਉਹ ਇੱਕ ਘਰ ਤੋਂ ਹੀ ਫਿਰ ਲਿਆ ਹੋਏ ਸੀ ਕਰਕੇ ਗੱਡੀ ਭਰ ਗਈ ਸੀ। ਅੱਜ ਹੁਣ ਭਰ ਗਈਆਂ ਸੀ ਦੋ ਗੱਡੀਆਂ, ਇੱਕ ਹਜੇ ਪਿੱਛੇ ਆ ਰਹੇ ਆ ਤਾਂ ਇੱਕ ਮੈਂ ਲੈ ਕੇ ਆ ਰਿਹਾ ਆ। ਜ਼ਿਆਦਾ ਹੋ ਗਿਆ ਸੀ ਅੱਜ ਸਮਾਨ ਉਹਨਾਂ ਦੇ, ਉਹ ਕਹਿੰਦੇ ਲੈ ਜਾਓ ਵੀ ਹੁਣ ਉਹ ਆਂਟੀ ਹੁਣੀ ਵੀ ਜਿੱਦਾਂ ਬਾਹਰ ਜਾਂਦੇ ਰਹਿੰਦੇ ਆ, ਆ ਜਾਂਦੇ ਆ, ਤਾਂ ਉਹ ਕਹਿੰਦੇ ਲੈ ਜਾਓ ਹਨਾ। ਸਾਰੇ ਹੀ ਉਹਨੀ ਦੇ ਦਿੱਤੇ, ਜਿੱਦਾਂ ਸੂਟ ਵੀ ਦੇ ਦਿੱਤੇ, ਮੈਨੂੰ ਲੱਗਦਾ ਦੋ ਲਿਫਾਫੇ ਭਰੇ ਪਏ ਆ ਸੂਟਾਂ ਦੇ, ਕਹਿੰਦੇ ਇਹ ਵੀ ਦੇ ਦਿਓ ਜਿੱਦਾਂ ਕੰਮ ਆ ਜਾਊਗੇ ਕਿਸੇ ਦੇ। ਤਾਂ ਬਿਸਤਰੇ ਵੀ ਕਈ ਆ ਦੋਨਾਂ ਗੱਡੀਆਂ 'ਚ ਉਹਨੇ ਐਨ ਭਰ ਦਿੱਤੇ ਆ ਤੁੰਨ ਤੁੰਨ ਕੇ। ਤਾਂ ਹੁਣ ਦੇਖਦੇ ਆਂ ਵੀ ਕਿੱਦਣ ਦੇ ਕੇ ਆਉਣੇ ਆ। ਮੈਂ ਉੱਥੇ ਫੋਨ ਕਰੂੰਗਾ ਜਿੱਦਣ ਉਹ ਫਿਰ ਇੱਧਰ ਆਊਗੇ ਭਰਨ ਟਰੱਕ, ਉੱਦਣ ਹੀ ਸਿੱਧਾ ਹੀ ਉੱਥੇ ਜਾਇਆ ਦਾ। ਮੈਂ ਇੱਥੇ ਦਫ਼ਤਰ ਫਿਰ ਨਹੀਂ ਜਾਂਦਾ ਹੁੰਦਾ, ਉੱਧਰੋਂ ਸਿੱਧਾ ਹੀ ਫਿਰ ਲਿਜਾ ਕੇ ਗੱਡੀਆਂ 'ਚ ਉੱਥੇ ਹੀ ਦੇ ਆਈਦੇ ਆ, ਨਾਲੇ ਉੱਥੇ ਫਿਰ ਨਾਲ ਸੇਵਾ ਕਰਾ ਦਈਦੀ ਆ। ਬਾਕੀ ਜਿਹੜਾ ਸਵੇਰੇ ਬਲੌਗ ਬਣਾਇਆ ਸੀਗਾ ਉਹ ਉੱਥੇ ਆਪਾਂ ਚੰਡੀਗੜ੍ਹ ਚੌਂਕ ਦੇ ਵਿੱਚ ਗਏ ਸੀਗੇ। ਮੈਂ ਤਾਂ ਥੋੜ੍ਹਾ ਹੀ ਬਣਾਇਆ ਸੀ, ਫਿਰ ਉੱਥੇ ਆਪਣੇ ਹੀ ਬੰਦੇ ਉਹ ਕਹਿਣ ਲੱਗ ਪਏ ਨਹੀਂ, ਕਹਿੰਦੇ ਬਈ ਵੱਡਾ ਹੀ ਬਲੌਗ ਬਣਾ ਕੇ ਦੱਸੋ ਵੀ ਜਿੰਨੇ ਕੁ ਦੇਖਣ ਵਾਲੇ ਹੁੰਦੇ ਆ ਪਤਾ ਲੱਗੇ ਵੀ ਕੀ ਹੋ ਰਿਹਾ ਹਨਾ। ਕਹਿੰਦੇ ਨਵੇਂ ਸ਼ਹਿਰ 'ਚ ਉਹ ਤਾਂ ਕਹਿੰਦੇ ਸੀਗੇ ਵੀ ਇੱਧਰੋਂ ਰੇਲਵੇ ਰੋਡ ਦੇ ਵੀ ਹਾਲਾਤ ਦਿਖਾ ਲਓ ਹਨਾ। ਕਹਿੰਦੇ ਜੇ ਬਾਹਰ ਬੈਠਾ ਕੋਈ ਦੇਖਦਾ ਉਹਨਾਂ ਨੂੰ ਵੀ ਪਤਾ ਲੱਗੇ ਵੀ ਨਵੇਂ ਸ਼ਹਿਰ ਦਾ ਗੌਰਮੈਂਟ ਨੇ ਕੀ ਹਾਲ ਕੀਤਾ ਆ, ਪ੍ਰਸ਼ਾਸਨ ਨੇ। ਪਤਾ ਨਹੀਂ ਹੁਣ ਕਿਹਦਾ ਕਸੂਰ ਆ, ਕਿਹਨੂੰ ਕਹੀਏ ਹਨਾ। ਉਹ ਕਹਿੰਦੇ ਦੱਸਦੇ ਸੀ ਤੁਸੀਂ ਉਹ ਬਲੌਗ ਪਹਿਲਾਂ ਹੀ ਦੇਖ ਲੈਣਾ ਇਸ ਬਲੌਗ ਤੋਂ। ਕਹਿੰਦੇ ਪੰਜਵੀਂ ਵਾਰ ਤਾਂ ਉਦਘਾਟਨ ਕਰਤਾ ਆ ਹਨਾ, ਪੰਜ ਵਾਰ ਕਹਿੰਦੇ ਲੱਡੂ ਵੰਡਤੇ ਆ, ਰੋਡ ਹਜੇ ਤੱਕ ਕਹਿੰਦੇ ਬਣ ਨਹੀਂ ਰਿਹਾ। ਮੈਂ ਅੱਗੇ ਵੀ ਇੱਕ ਦੋ ਵਾਰਾਂ ਉੱਥੇ ਲੰਘਦਿਆਂ ਨੇ ਬਲੌਗ ਬਣਾਇਆ ਸੀ ਵੀ ਜ਼ਿਆਦਾ ਮਾੜੇ ਹਾਲਾਤ ਆ ਉੱਥੇ। ਹੁਣ ਅੱਜ ਕਹਿੰਦੇ ਸੀਗੇ ਬੋਲਣ ਵਾਲੇ ਬੁਲਾਰੇ, ਕਹਿੰਦੇ ਅਸੀਂ ਇੱਥੇ ਆਫ ਰੋਡਿੰਗ ਕਰਿਆ ਕਰਨੀ ਆ ਵੀ ਉੱਧਰ ਹੁਸ਼ਿਆਰਪੁਰ ਵੱਲ ਅਸੀਂ ਪਹਾੜਾਂ 'ਚ ਜਾਇਆ ਹੀ ਨਹੀਂ ਕਰਨਾ, ਇੱਥੇ ਹੀ ਕਰ ਲਿਆ ਕਰਨੀ ਆ। ਕਹਿੰਦੇ ਗੱਡੀਆਂ ਲਿਆ ਕੇ ਥਾਰਾਂ ਥੂਰਾਂ ਹਨਾ, ਜਿੱਦਾਂ ਫੋਰ ਬਾਈ ਫੋਰ। ਉਹ ਤਾਂ ਚਲੋ ਇੱਕ ਸਰਕਾਰ ਨੂੰ ਕਹਿਣਾ ਹੀ ਹੁੰਦਾ ਆ, ਪਰ ਬਹੁਤ ਪਿੰਡਾਂ ਨੂੰ ਮੈਂ ਅੱਗੇ ਵੀ ਇੱਕ ਦਿਨ ਦੱਸਿਆ ਸੀ ਵੀ ਉਹਦਾ ਕਨੈਕਸ਼ਨ ਜੁੜਦਾ ਆ ਇੱਧਰ ਨੂੰ, ਇੱਧਰਲੇ ਪਿੰਡਾਂ ਦਾ ਉੱਧਰਲੇ ਪਿੰਡਾਂ ਨੂੰ, ਮੰਡੀ ਵੱਲ ਨੂੰ ਜਿਹੜਾ ਜਾਂਦਾ ਆ, ਫਿਰ ਸਾਲੋਂ ਔੜ ਫਿਲੌਰ ਲੁਧਿਆਣੇ ਨੂੰ ਉਹ ਰੋਡ ਜੋੜਦਾ ਲਿਜਾ ਕੇ, ਪਰ ਪਤਾ ਨਹੀਂ ਕਿਉਂ ਨਹੀਂ ਬਣ ਰਿਹਾ।
ਮੇਨ ਰੋਡ ਰੋਡਾਂ ਚੋਂ ਇੱਕ ਆਉਂਦਾ ਉਹ ਨਵੇਂ ਸ਼ਹਿਰ ਦਾ। ਦੇਖਦੇ ਆ ਹੁਣ ਕੀ ਆ। ਕਹਿੰਦੇ ਸੀ ਜਾ ਕੇ ਦੇਖੀ, ਮੇਰਾ ਟਾਈਮ ਨਹੀਂ ਸੀਗਾ, ਮੈਂ ਅੱਜ ਫਿਰ ਅਸੀਂ ਇਹਨੂੰ ਆਉਣਾ ਸੀਗਾ। ਉਹ ਕਹਿੰਦੇ ਕੱਲ ਦਾ ਪੱਟਿਆ ਆ ਉਧਰੋਂ ਜਾ ਕੇ ਹਨਾ, ਦਸ ਬਾਰਾਂ ਫੁੱਟ ਕਹਿੰਦੇ ਪੱਟਤਾ। ਮੈਂ ਦੇਖੂੰਗਾ ਜੇ ਅੱਜ ਹੁਣ ਟਾਈਮ ਲੱਗਾ, ਉਧਰ ਨੂੰ ਜਾਣਾ ਆ, ਫਿਰ ਵੀਡੀਓ ਬਣਾਉਣੇ ਆ ਹਨਾ ਉਧਰ ਲਿਜਾ ਕੇ। ਆ ਆ ਜੀ ਨਵਾਂ ਸ਼ਹਿਰ ਰੇਲਵੇ ਰੋਡ ਦੀ ਹੁਣ ਤਸਵੀਰ ਤਾਜੀ ਮੂੰਹ ਬੋਲਦੀ। ਹੁਣ ਕੰਮ ਚੱਲ ਰਿਹਾ ਹੈ ਇੱਧਰ, ਦੇਖੋ ਕਿੱਥੇ ਕੁ ਤੱਕ ਹਜੇ ਇਹਨੂੰ ਕਰਦੇ ਆ। ਮੈਨੂੰ ਕਿਸੇ ਬੰਦੇ ਦਾ ਅੱਜ ਫੋਨ ਆਇਆ ਸੀ, ਕਹਿੰਦੇ ਤੈਂ ਥੰਬਨੇਲ ਬੜਾ ਤਕੜਾ ਬਣਾਇਆ ਜਿਹੜਾ ਕੱਲ ਬਲੌਗ ਆਇਆ ਸੀ ਨਾ ਉਹਦੇ ਵਿੱਚ, ਉਹਦੇ ਵਿੱਚ ਮੈਂ ਲਿਖਿਆ ਸੀ ਵੀ ਕਿਸਾਨ ਜਥੇਬੰਦੀਆਂ ਵੀ ਨਾਲ ਆ ਹਨਾ। ਕਹਿੰਦੇ ਕਿਸਾਨ ਤਾਂ ਨਾਲ ਹੀ ਹੁੰਦੇ ਆ, ਜਿੱਥੇ ਮਰਜ਼ੀ ਲੈ ਜਾਓ ਧਰਨੇ ਲਈ ਹਨਾ। ਉਹ ਮੈਨੂੰ ਉਸ ਚੀਜ਼ ਦਾ ਲੱਗਾ ਹਨਾ, ਚਲੋ ਸੀਗਾ ਤਾਂ ਆਪਣਾ ਹੀ ਬੰਦਾ। ਮੈਂ ਕਿਹਾ ਯਾਰ ਇਹ ਵੀ, ਫਿਰ ਮੈਂ ਉਹਨੂੰ ਦੱਸਿਆ ਹਨਾ ਪੰਜਾਬੀ ਦੇ ਵਿੱਚ, ਚਲੋ ਮੈਂ ਬਾਹਲੀ ਗੱਲ ਨਹੀਂ ਹੁਣ ਕਰੂੰਗਾ। ਮੈਂ ਕਿਹਾ ਦੁਕਾਨਦਾਰ ਠੀਕ ਆ, ਉਹਨਾਂ ਨੂੰ ਵੀ ਪ੍ਰੋਬਲਮ ਆ, ਉਹਨੇ ਧਰਨਾ ਲਾਇਆ, ਨਾਲ ਕਿਸਾਨਾਂ ਨੂੰ ਵੀ। ਕਹਿੰਦਾ ਕਿਸਾਨਾਂ ਨੂੰ ਕਾਹਦੀ ਆ? ਮੈਂ ਕਿਹਾ ਦੁਕਾਨਦਾਰਾਂ ਦਾ ਚਾਹੇ ਵੀਹ ਲੱਖ ਦਾ ਅੰਦਰ ਸਮਾਨ ਪਿਆ, ਚਾਹੇ ਤੀਹ ਦਾ ਪਿਆ, ਚਾਹੇ ਚਾਲੀ ਪੰਜਾਹ ਦਾ ਹਨਾ। ਮੈਂ ਕਿਹਾ ਮੰਨਦੇ ਆ ਆਪਾਂ, ਉਹ ਦੁਕਾਨ ਦੇ ਅੰਦਰ ਪਿਆ। ਮੈਂ ਕਿਹਾ ਵੀਰੇ ਜਿਹੜਾ ਜ਼ਿਮੀਂਦਾਰ ਆ ਨਾ, ਉਹਦਾ ਪੰਦਰਾਂ ਲੱਖ ਰੁਪਈਆ ਉਹ ਰੋਡ ਤੇ ਤੁਰਿਆ ਫਿਰਦਾ ਹੁੰਦਾ। ਉਹ ਹੱਸਣ ਲੱਗ ਪਿਆ, ਕਹਿੰਦਾ ਉਹ ਕਿੱਦਾਂ ਤੁਰਿਆ ਫਿਰਦਾ ਹੁੰਦਾ? ਮੈਂ ਕਿਹਾ ਜਦੋਂ ਕਦੇ ਹਨਾ ਟਰਾਲੀ ਕੋਈ ਬਣਾਉਣ ਜਾਊਗਾ ਜਾਂ ਮੈਂ ਕਿਹਾ ਤੈਨੂੰ ਮੈਂ ਲਿਜਾਊਂਗਾ, ਮੈਂ ਕਿਹਾ ਨਾਲ ਜਾ ਕੇ ਦੇਖੀ, ਜਦੋਂ ਟਰਾਲੀ ਦੀ ਉੱਥੇ ਕੀਮਤ ਦੱਸਦੇ ਆ ਨਾ ਛੇ ਤੋਂ ਸੱਤ ਲੱਖ ਰੁਪਈਆ, ਮੈਂ ਕਿਹਾ ਬੰਦੇ ਦੀ ਹਵਾ ਨਿਕਲ ਜਾਂਦੀ ਆ। ਮੈਂ ਕਿਹਾ ਅੱਠ ਲੱਖ ਰੁਪਈਏ ਦਾ ਟਰੈਕਟਰ ਹੁੰਦਾ ਆ, ਛੇ ਦੀ ਟਰਾਲੀ, ਮੈਂ ਕਿਹਾ ਚੌਦਾਂ ਪੰਦਰਾਂ ਲੱਖ ਫਿਰਦਾ ਕਿ ਨਹੀਂ ਰੋਡ ਦੇ ਉੱਪਰ? ਚੁੱਪ ਜਿਹਾ ਹੋ ਗਿਆ। ਮੈਂ ਕਿਹਾ ਜਵਾਬ ਦੇ ਮੈਨੂੰ ਇਸ ਗੱਲ ਦਾ ਹਨਾ। ਮੈਂ ਕਿਹਾ ਕਿਸਾਨ ਜਥੇਬੰਦੀਆਂ ਦਾ ਬਣਦਾ ਹੀ ਆ, ਉਹਨਾਂ ਦਾ ਤਾਂ ਮੈਂ ਕਿਹਾ ਲੱਖਾਂ ਦਾ ਲੱਖ ਰੋਡ ਤੇ ਫਿਰਦਾ ਹੁੰਦਾ ਆ ਹਨਾ, ਉਹਨਾਂ ਦਾ ਬਣਦਾ ਆ ਉਹ। ਮੈਂ ਕਿਹਾ ਤਾਂ ਆਇਓ ਸੀਗੇ। ਫੇਰ ਕਹਿੰਦਾ ਕਾਫੀ ਚਿਰ ਗੱਲਬਾਤ ਕਰਕੇ ਕਹਿੰਦਾ ਠੀਕ ਆ ਹਨਾ, ਮੰਨ ਗਏ ਆ ਤੁਹਾਡੀ ਗੱਲ। ਮੈਂ ਕਿਹਾ ਮੈਂ ਕੋਈ ਗਲਤ ਨਹੀਂ ਤੈਨੂੰ ਕਹਿੰਦਾ, ਇਹ ਮੰਨਣੀ ਪੈਣੀ ਹੀ ਆ। ਬਾਕੀ ਹੁਣ ਦੇਖਦੇ ਆ ਹਨਾ ਵੀ ਕਿੰਨੇ ਕੁ ਦਿਨ ਇਹ ਕਿੰਨੇ ਦਿਨਾਂ ਦੇ ਵਿੱਚ ਵਿੱਚ ਕੰਪਲੀਟ ਕਰ ਦਊਗੇ ਕੰਮ ਨੂੰ। ਦੁਕਾਨਦਾਰ ਵੀ ਕੱਲ ਸੱਚੇ ਹੀ ਸੀਗੇ, ਕਹਿੰਦੇ ਵੀ ਕੋਈ ਗਾਹਕ ਨਹੀਂ ਆਉਂਦਾ, ਨਹੀਂ ਤਾਂ ਬਿਨਾਂ ਬੋਹਣੀ ਕੀਤੇ ਤੋਂ ਉੱਠ ਕੇ ਚੱਲ ਜਾਈਦਾ। ਹੁਣ ਇੱਥੇ ਕਿੱਥੇ ਆ ਜਾਊਗਾ ਟੋਇਆਂ ਦੇ ਵਿੱਚ ਅਗਲਾ? ਜੇ ਆਪਣੀ ਗੱਡੀ ਲਿਆਊਗਾ ਅਗਲਾ, ਉਹ ਬਣਾ ਕੇ ਲਿਜਾਊਗਾ। ਇਹ ਤਾਂ ਸਕੂਟਰ ਮੋਟਰਸਾਈਕਲ ਵਾਲਾ ਹੀ ਆ ਕੰਮ, ਮੀਂਹ ਪੈ ਤਾਂ ਉਹ ਵੀ ਨਹੀਂ ਹੈਗਾ, ਉਹ ਵੀ ਔਖਾ ਹੀ ਆ ਕੰਮ। ਕੰਮ ਚੱਲ ਰਿਹਾ ਹੈ, ਦੇਖੋ ਹੁਣ ਦੀਵਾਲੀ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਵੀ ਸਿਰੇ ਚਾੜ ਦਊ ਕੋਈ।
ਆਹ ਹਾਲ ਹੋਏ ਆ ਇੱਥੇ, ਗੱਡੀਆਂ ਕਿੱਥੋਂ ਜਾਣੀਆਂ ਆ? ਉਧਰੋਂ ਸਕੂਟਰ ਮੋਟਰਸਾਈਕਲ ਆਉਂਦੇ ਆ ਤਾਂ ਇੱਧਰ ਵਾਲਿਆਂ ਨੂੰ ਰੁਕਣਾ ਪੈ ਰਿਹਾ ਆ। ਉਧਰੋਂ ਆ ਜਾਂਦੇ ਤਾਂ ਇੱਧਰਲੇ ਰੁਕ ਜਾਂਦੇ, ਇੱਧਰਲੇ ਆਉਂਦੇ ਤਾਂ ਉੱਧਰਲੇ ਰੁਕ ਜਾਂਦੇ ਆ। ਪਾਣੀ ਪਾਣੀ ਹੋਇਆ ਪਿਆ ਤਾਂ ਬਿਨਾਂ ਬਰਸਾਤ ਤੋਂ ਹੀ ਮੌਸਮ ਇਹਨੇ ਖਰਾਬ ਕੀਤਾ ਪਿਆ ਇੱਥੇ। ਦੇਖੋ, ਰੌਣਕ ਹੀ ਹੈ ਨਹੀਂ ਰੇਲਵੇ ਰੋਡ ਤੇ ਬਿਲਕੁਲ ਹੀ। ਉਹ ਵੀ ਕੋਈ ਜਿਗਰੇ ਵਾਲਾ ਹੀ ਹੈ ਨਾ, ਉੱਥੋਂ ਲੰਘਾ ਕੇ ਲਿਆਉਂਦਾ ਆ। ਆਹ ਤੇ ਦੋ ਕੁੜੀਆਂ ਇੱਥੋਂ ਉੱਥੋਂ ਹੀ ਵਾਪਸ ਹੋ ਗਈਆਂ। ਦੇਖੋ, ਆ ਸਕੂਟਰੀ ਉਹਨੇ ਉੱਥੋਂ ਹੀ ਮੋੜ ਲਈ ਕਿਉਂਕਿ ਖਰਾਬ ਬਹੁਤ ਆ। ਅਗਲੇ ਨੂੰ ਪਤਾ ਵੀ ਕੱਪੜੇ ਥੋੜ੍ਹਾ ਲਵੇੜਨੇ ਆ। ਕੋਈ ਜਿਗਰੇ ਵਾਲਾ ਹੀ ਲੰਘਾਉਂਦਾ ਇੱਥੋਂ ਤਾਂ ਵਿੱਚੋਂ ਸਕੂਟਰ ਮੋਟਰਸਾਈਕਲ। ਰੱਛ ਬਿਲਕੁਲ ਨਹੀਂ, ਰੌਣਕ ਹੈ ਨਹੀਂ ਜੀ। ਆਹ ਮਿਡਲ ਚੋਂ ਆ ਜੀ ਜਿਹੜਾ ਰਸਤਾ ਸਿੱਧਾ ਪੰਡੋਰਾ ਮਹੱਲੇ ਨੂੰ ਚੱਲ ਜਾਂਦਾ ਨਾ। ਆਹ ਦੇਖੋ, ਇੱਥੇ ਕੂੜਾ ਕਿੱਦਾਂ ਖਿਲਾਰਿਆ ਆ, ਸਿੱਟਿਆ ਆ। ਇਹ ਰਸਤਾ ਪੰਡੋਰਾ ਮਹੱਲੇ ਨੂੰ ਚੱਲ ਜਾਂਦਾ ਆ ਸਿੱਧਾ ਹੀ। ਇਧਰੋਂ ਵੀ ਪੱਟ ਦਿੱਤਾ ਆ ਹੁਣ, ਖਰਾਬ ਕੀਤਾ ਪਿਆ ਸਾਰਾ ਹੀ ਕੰਮ। ਇਹ ਹੜਤਾਲ ਚੱਲਦੀ ਆ ਜੀ ਕਹਿੰਦੇ ਹੁਣ ਅਣਮਿੱਥੇ ਸਮੇਂ ਲਈ ਨਵਾਂ ਸ਼ਹਿਰ ਦੇ ਵਿੱਚ, ਜਿੰਨਾ ਚਿਰ ਕੋਈ ਆਰ ਪਾਰ ਦਾ ਗੱਲ ਨਹੀਂ ਹੁੰਦੀ। ਆਹ ਦੇਖੋ, ਇੱਧਰ ਵੀ ਕੰਮ ਬੰਦ ਕਰ ਦਿੱਤਾ ਆ। ਆ ਜਿਹੜੇ ਆਪਣੇ ਕੂੜਾ ਚੱਕਣ ਵਾਲੇ ਹੁੰਦੇ ਆ ਜਮਾਂਦਾਰ, ਉਹਨਾਂ ਵੱਲੋਂ ਹੜਤਾਲ ਕੀਤੀ ਹੋਆ, ਤਾਂ ਇੱਥੇ ਹੁਣ ਦੁਕਾਨਾਂ ਦੇ ਮੂਹਰੇ ਆ ਖਿਲਾਰਿਆ ਆ ਗੰਦ ਲਿਆ ਕੇ। ਆਹ ਸੀਗੇ ਜੀ ਕੱਲ ਜਿਹੜੇ ਆਪਾਂ ਉਧਰੋਂ ਬੰਗਿਆਂ ਵੱਲੋਂ ਲੈ ਕੇ ਆਏ ਸੀ ਬਿਸਤਰੇ ਤੇ ਸੂਟ, ਦੋ ਪੰਡਾਂ ਆਈਆਂ ਬੰਨ ਕੇ ਦਿੱਤੀਆਂ ਆਂਟੀ ਹੁਣੀ। ਤਾਂ ਬਿਸਤਰੇ ਸੀ, ਮੈਂ ਕਿਹਾ ਚੱਲ ਇੱਕ ਧੁੱਪ ਲਵਾ ਲੈਂਦੇ ਆ, ਫਿਰ ਇੱਥੇ ਫੜਾ ਆਵਾਂਗੇ। ਇੱਕ ਹਜੇ ਦੂਸਰੀ ਗੱਡੀ 'ਚ ਆ, ਉਹ ਵੀ ਉਹਨੇ ਉੱਦਾਂ ਕੱਢ ਲਏ ਆ, ਤਾਂ ਉਹ ਵੀ ਕਹਿੰਦਾ ਮੈਂ ਧੁੱਪੇ ਪਾ ਦਿੰਦਾ ਆ, ਇਕੱਠੇ ਹੀ ਫੜਾ ਆਵਾਂਗੇ ਜਿੱਦਣ ਨੂੰ ਇੱਥੇ ਹਨਾ ਸੰਡੇ ਨੂੰ ਹੁੰਦੇ ਆ ਆਉਂਦੇ, ਉੱਦਣ ਨੂੰ ਇੱਥੇ ਹੀ ਫੜਾ ਹੋ ਜਾਊਗਾ ਜੀ। ਪੇਟੀਆਂ 'ਚ ਬੰਦ ਪਏ ਸੀ ਤਾਂ ਕਰਕੇ ਜਿਹੜੇ ਪਹਿਲੇ ਲਿਆਂਦੇ ਉਹਨਾਂ ਨੂੰ ਤਾਂ ਧੁੱਪ ਲੱਗੀ ਹੋਈ ਸੀ, ਇਹ ਇਦਾਂ ਹੀ ਉਹਨੇ ਕੱਢ ਕੇ ਦਿੱਤੇ ਕੱਲ। ਬਾਕੀ ਚੱਲ ਰਿਹਾ ਜੀ ਅੱਜ ਬੋਰ ਦਾ ਕੰਮ। ਕੱਲ ਆਏ ਨਹੀਂ ਸੀ, ਕੱਲ ਇਹਨਾਂ ਚੋਂ ਇੱਕ ਬੰਦਾ ਬਿਮਾਰ ਹੋ ਗਿਆ ਸੀਗਾ, ਕੱਲ ਫਿਰ ਸਾਰੀ ਦਿਹਾੜੀ ਨਹੀਂ ਆਏ। ਅੱਜ ਤਾਂ ਆ ਗਏ, ਅੱਜ ਕਹਿੰਦੇ ਸੱਤ ਵਜੇ ਤੱਕ ਰਵਾਂਗੇ ਹੁਣ। ਅੱਜ ਲੱਗੇ ਹੋਆ, ਮੈਂ ਇਹਨਾਂ ਲਈ ਚਾਹ ਲੈ ਕੇ ਆਇਆ ਸੀਗਾ ਹੁਣ। ਪਰਸੋਂ ਗਰਮੀ ਦੇ ਵਿੱਚ ਮਸ਼ੀਨ ਮਸ਼ੂਨ ਫਿੱਟ ਕਰੀ ਗਿਆ, ਮੈਂ ਤਾਂ ਕਿਹਾ ਸੀ ਵੀ ਸ਼ਾਮ ਨੂੰ ਕਰਿਓ ਹਨਾ, ਹਨੇਰੇ ਮਾੜਾ ਜਿਹਾ ਠੰਡਾ ਹੋ ਲੈਣ ਦੋ। ਇਹ ਉਦੋਂ ਹੀ ਤਿੰਨ ਕੁ ਵਜੇ ਲੱਗ ਪਿਆ, ਗਰਮੀ ਬਹੁਤ ਸੀਗੀ। ਪਰਸੋਂ ਕਰ ਗਿਆ ਸੀ ਪੰਤਾਲੀ ਕੁ ਫੁੱਟ, ਅੱਜ ਕਹਿੰਦੇ ਡੇਢ ਸੌ ਤੋਂ ਵਧਾ ਕੇ ਜਾਣਾ ਆ। ਬਾਕੀ ਦੇਖਦੇ ਆ ਵੀ ਕਿੰਨਾ ਕੁ ਲਾਉਂਦੇ ਆ ਜ਼ੋਰ ਅੱਜ।
ਕਿੰਨਾ ਕੁ ਹੋ ਗਿਆ ਭਾਜੀ? ਹੈ ਸੱਤਰ ਸੱਤਰ ਹੋ ਗਿਆ ਆ। ਕਾਫੀ ਖਿੱਚਦਾ, ਸਵੇਰ ਦੇ ਲੱਗੇ ਹੋ ਆ। ਹੁਣ ਤਾਂ ਕਹਿੰਦੇ ਅੱਜ ਡੇਢ ਸੌ ਤੱਕ ਕਰਕੇ ਜਾਵਾਂਗੇ, ਬਾਕੀ ਦੇਖੋ ਹੁਣ। ਪਹਿਲਾਂ ਤਾਂ ਪਾ ਦੋ ਪਿਆਜ਼ ਦਾ ਬੱਟਾ ਪਾ ਦੋ, ਆਲੂਆਂ ਦਾ ਪਾ ਦੋ, ਤਾਂ ਹੀ ਖਰੇ। ਉਹ ਅੰਦਰੋਂ ਪਾ, ਆਹ ਤਾਂ ਧੁੱਪ ਦੇ ਵਿੱਚ ਪਟਾਕੇ ਬੋਲੇ ਪਏ ਆ।
ਉਹਨੇ ਮੈਂ ਸਾਫ ਹੋਇਆ ਹੀ ਆ।
ਅੱਛਾ, ਇਹ ਨਹੀਂ ਸਾਫ਼?
ਸਾਰੇ ਇੱਕੋ ਹੀ ਆ।
ਕਿੱਦਾਂ ਭਾਜੀ? ਬਾਹਲਾ ਵੱਡਾ ਸਾਈਜ਼ ਬਣਾ ਪਾਈ, ਛੋਟਾ ਬਣਾ ਪਾਈ। ਕਿੱਦਾਂ ਬੱਟਾ ਹੁਣ? ਹੁਣ ਤਾਂ ਸਸਤਾ ਹੋ ਗਿਆ ਹੋਣਾ, ਮੀਂਹ ਪੈ ਹਟਿਆ।
ਹਾਂ, ਤੇ ਇੱਕ ਸੌ ਚਾਲੀ ਤੇ ਇੱਕ ਸੌ ਵੀਹ ਹੋ ਗਿਆ।
ਅੱਛਾ, ਪਿਆਜ਼ ਵੀ ਪਾ ਆ, ਪਿਆਜ਼ ਪਾ ਦੇ, ਆਲੂਆਂ ਦਾ ਵੀ ਪਾ ਦਿਓ, ਮਿਰਚਾਂ ਪਾ ਦੇ ਥੋੜੀਆਂ ਜਿਹੀਆਂ ਹਰੀਆਂ ਪਾ ਦੇ ਥੋੜੀਆਂ। ਹੁਣ ਘਰ ਤਾਂ ਜ਼ੋਰ ਲੱਗ ਹਟਿਆ, ਮੀਂਹਾਂ ਨੇ ਬੱਸ ਕਰਾਤੀ, ਬਹੁਤ ਲੱਗੀਆਂ ਐਤਕੀ। ਕੌੜੀਆਂ ਆ, ਪਾ ਦੇ ਫੇਰ ਅੱਧਾ ਕਿਲੋ।
ਪਾਈਏ ਪਾਣੀ ਭਾਈ?
ਨਹੀਂ ਨਹੀਂ, ਅੱਧਾ ਕਿਲੋ ਪਾ ਦੇ। ਉਹ ਫੇਰ ਫਰਿੱਜ 'ਚ ਰੱਖ ਹੋ ਜਾਂਦੀਆਂ ਹਨਾ ਡੰਡੀਆਂ ਤੋੜ ਕੇ।
ਹੋਰ ਭਾਜੀ?
ਹੋਰ ਯਾਰ ਸਬਜ਼ੀ ਹੋਈ ਸਸਤੀ ਕੁਛ?
ਸਬਜ਼ੀ ਭਾਈ ਸਸਤੀ ਹੋ ਗਈ ਆ, ਬਸ ਦੋ ਚੀਜ਼ਾਂ ਛੱਡ ਕੇ, ਮਟਰ ਤੇ ਗੋਭੀ ਤੇ ਆਪਣੇ ਕਾਫੀ
ਨਹੀਂ, ਮਟਰ ਤਾਂ ਉਹ ਗੋਭੀ ਮਟਰ ਤਾਂ ਮਹਿੰਗੇ ਹੀ ਰਹਿਣੇ ਆ ਹਜੇ।
ਤੇ ਬਾਕੀ ਹੋ ਗਈ ਹੈ ਭਾਈ ਆ ਸੱਠ ਰੁਪਏ ਕਿਲੋ ਹੋ ਗਈ। ਰਾਮਾ ਤੋਰੀ ਚਾਲੀ ਰੁਪਏ ਕਿਲੋ, ਭਿੰਡੀ ਚਾਲੀ ਰੁਪਏ, ਭਿੰਡੀ ਚਾਲੀ ਰੁਪਏ ਕਿਲੋ ਹੋ ਗਈ ਭਾਈ।
ਅੱਸੀਆਂ ਤੋਂ ਰਾਮਾ ਤੋਰੀ ਤਾਂ ਅੱਜੇ ਬਣਾਈ ਸੀ। ਦੇ ਦੇ ਭਿੰਡੀ ਪਾਈ ਵਧੀਆ ਜੇ, ਪੱਕੇ ਉਹ ਪੀਸ ਨਾ ਪਾਈ ਮੇਰਾ ਭਰਾ, ਕਿਲੋ ਪਾ ਦੇ।
ਕਿਲੋ।
ਅੱਜ ਮੰਡੀ 'ਚ ਰੌਣਕ ਆ ਜੀ ਮਾੜੀ ਜੀ। ਸਹੀ ਆ। ਮਟਰ ਤਾਂ ਹੁਣ ਆਪਣੇ ਆਇਆਂ ਤੇ ਸਸਤੇ ਹੋਣੇ ਆ, ਜਦੋਂ ਜ਼ਿਮੀਂਦਾਰਾਂ ਦਾ ਹਨਾ ਖੇਤ 'ਚ ਆਉਣਾ ਫਿਰ ਸੱਤ ਅੱਠ ਦਸ ਰੁਪਈਏ ਹੋ ਜਾਣਾ ਆ।
ਹਾਂਜੀ ਹਾਂਜੀ।
ਹੁਣ ਜੰਮੂ ਕਸ਼ਮੀਰ ਵਾਲਿਆਂ ਤੋਂ ਲੈ ਕੇ ਸੌ ਰੁਪਈਏ ਆ। ਲਓ ਜੀ, ਆਪਾਂ ਸ਼ਾਮ ਦੀ ਚਾਹ ਲੈ ਕੇ ਆ ਗਏ ਆ। ਬੰਦਿਆਂ ਨੇ ਅੱਜ ਕੰਮ ਖਿੱਚਤਾ, ਨੇੜੇ ਕਰਤਾ ਪੈਪ ਪੂਪ। ਭਾਜੀ ਕਿੰਨਾ ਹੋ ਗਿਆ? ਹੈਂ, ਸੌ? ਪੈਪ ਤਾਂ ਸਾਰੇ ਹੀ ਹਿਲਾਤੇ।
ਰੇਤਾ ਹੀ ਆਉਂਦਾ ਹਜੇ, ਰੇਤਾ ਹੀ ਆ ਕਿ ਮਿੱਟੀ ਆ ਗਈ? ਹਾਂ, ਰੇਤਾ ਹੀ ਆ ਹਜੇ। ਚਾਲੀ ਪੰਜਾਹ ਫੁੱਟ ਤੇ ਮਿੱਟੀ, ਇਹ ਦੂਜਾ ਰੇਤਾ ਫੇਰ ਕਿੰਨੇ ਤੇ ਆ ਜਾਂਦਾ?
ਉਹ ਇੱਕ ਸੌ ਅੱਸੀ ਦੇ ਮਿੱਟੀ ਫੇਰ ਲੱਗਣੀ।
ਇੱਕ ਸੌ ਅੱਸੀ। ਇਹ ਰੇਤਾ ਹੀ ਆਉਣਾ ਹੁਣ ਸਾਰਾ।
ਤੇ ਆ ਕੰਮ।
ਸੌ ਫੁੱਟ ਰੇਤੇ ਦੀ ਤੱਗੀ ਆ ਫਿਰ। ਅੱਛਾ, ਹੁਣ ਆਉਣ ਲੱਗ ਪਈ ਆਵਾਜ਼ ਪਟਾਕੇ ਜੇ ਵੱਜਦਿਆਂ ਦੀ। ਇਹ ਥੱਲੇ ਨੂੰ ਪੈ ਜਾਂਦਾ ਕਰਕੇ।
ਹਾਂਜੀ ਹਾਂਜੀ ਹਾਂਜੀ, ਮਿੱਟੀ ਲੱਗੀ ਹੋਈ ਮਾੜੀ ਮਾੜੀ, ਉਹਦੇ ਕਰਕੇ।
ਅੱਛਾ, ਮੈਂ ਉੱਧਰ ਦੇਖਾਂ, ਮੈਂ ਕਿਹਾ ਪਟਾਕੇ ਜੇ ਕਾਹਦੇ ਵੱਜਦੇ ਆ?
ਪਟਾਕੇ ਬੋਕੀ ਦੇ ਵੱਜ ਰਹੇ ਆ ਜੀ, ਬੋਕੀ ਵੱਜਦੀ ਆ ਆਵਾਜ਼।
ਅੱਛਾ, ਬੋਕੀ ਦੇ ਆ ਪਟਾਕੇ ਨਾ।
ਵੱਜਦੀ ਆ।
ਸਹੀ ਆ। ਸ਼ਾਮ ਹੋ ਗਈ ਆ ਜੀ, ਹੁਣ ਚਾਹ ਪੀ ਲਈ ਬੰਦਿਆਂ ਨੇ, ਉੱਪਰੋਂ ਛਤਰੀ ਕਰਤੀ ਆ ਇਕੱਠੀ, ਲੱਗ ਪਏ ਆ ਬੰਨਣ। ਹੁਣ ਕਹਿੰਦੇ ਹਜੇ ਲਾਵਾਂਗੇ ਘੰਟਾ ਡੇਢ ਘੰਟਾ ਹੋਰ ਅੱਜ, ਜਿੰਨਾ ਚਿਰ ਕਹਿੰਦੇ ਦਿਸੀ ਜਾਂਦਾ ਆ। ਤਾਂ ਬਾਕੀ ਠੀਕ ਆ ਜੀ, ਹੁਣ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਤਾਂ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।